ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ ਗ੍ਰਿਫਤਾਰੀ ਤੋਂ ਬਾਅਦ ਵੀ ਬਾਦਲ ਪਰਿਵਾਰ ਦਾ ਜਿਹੜਾ ਹੰਕਾਰ ਹੈ ਉਹ ਨਹੀਂ ਟੁੱਟਾ, ਬਲਕਿ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ। ਇਹ ਤੁਸੀਂ ਬਾਦਲ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਦੇ ਬਿਆਨ ਤੋਂ ਅੰਦਾਜ਼ਾ ਇਸ ਦਾ ਲਾ ਸਕਦੇ ਹੋ ਹੈਗੇ ਆ। ਕੀ ਕਹਿਣ ਡਈ ਹੈਗੀ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਦੀ ਖਬਰ, ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ, ਕਿਉਂਕਿ ਪਹਿਲੀ ਰਾਤ Bikram Singh Majithia ਨੂੰ ਚੱਕਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਕਈ ਸਾਰੇ ਲੋਕ ਉਹਦੇ ਹੱਕ ਦੇ ਵਿੱਚ ਵੀ ਖੜਦੇ ਨੇ। ਪੂਰੀ ਵੀਡੀਓ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਦਰਅਸਲ ਦੇ ਵਿੱਚ ਪੂਰੇ ਬਾਦਲ ਪਰਿਵਾਰ ਦੀ ਰੇਲ ਬਣਾ ਦਿੱਤੀ ਹੈ, ਕਿਉਂਕਿ ਇਹਨਾਂ ਦੀ ਪਤਨੀ ਨੂੰ ਵਰਤਿਆ ਜਾ ਰਿਹਾ ਸੀ। ਜਿਹੜੇ Bikram Singh Majithia ਦੇ ਕੱਲ ਜਿੰਦਾਬਾਦ ਦੇ ਨਾਅਰੇ ਲਾਏ ਗਏ ਕਿ Bikram Singh Majithia ਭਾਈ ਸਰਕਾਰਾਂ ਦੇ ਤਾਂ ਖਿਲਾਫ ਬੋਲਦਾ, ਪੰਜਾਬ ਦੇ ਹੱਕ ਦੇ ਵਿੱਚ ਖੜਦਾ, ਪਰ ਦਸ ਹਜ਼ਾਰ ਕਰੋੜ ਦਾ ਘਪਲਾ ਆਪਣੀ ਪਤਨੀ ਦੇ ਨਾਮ ਤੇ ਕਿਵੇਂ ਹੁੰਦਾ, ਇਹ ਵੀ ਯਾਰ ਇੱਕ ਦੇਖਣ ਵਾਲੀ ਖਬਰ ਹੈ। ਜਿਹੜੇ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਜਾਂਦਾ, ਤੁਹਾਡੀਆਂ ਅੱਖਾਂ ਖੋਲਾਂਗੇ। ਔਰ ਦੂਜੇ ਪਾਸੇ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ, ਯਾਨੀ ਮਜੀਠੀਏ ਦੀ ਭੈਣ, ਉਹ ਕੀ ਕਹਿ ਰਹੀ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ, ਇਹ ਵੀ ਤੁਹਾਡੇ ਸਾਹਮਣੇ ਧਰਾਂਗੇ। ਕਹਿੰਦੀ ਪੰਜਾਬ ਦਾ ਮੁੱਖ ਮੰਤਰੀ, ਦੇਖੋ ਇਹਨਾਂ ਦਾ ਹੰਕਾਰ, ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਕਿ ਭਾਈ ਹਲੇ ਵੀ ਹੰਕਾਰ ਨਹੀਂ ਇਹਨਾਂ ਦਾ ਢਹਿਆ ਹੋਇਆ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਸਾਡੇ ਸਾਹਮਣੇ ਕੁਝ ਵੀ ਨਹੀਂ ਹੈ। ਕੀ ਕਹਿੰਦੀ ਸੀ? ਕਹਿੰਦੀ ਸਾਡੇ ਸਾਹਮਣੇ ਕਿਹੜੇ ਖੇਤ ਦੀ ਮੂਲੀ ਹੈ ਇਹ ਭਗਵੰਤ ਮਾਨ, ਵੱਡੇ ਵੱਡੇ ਦਿੱਗਜ ਨਹੀਂ ਸਾਡਾ ਕੁਝ ਵਿਗਾੜ ਪਾਏ, ਇਹ ਕੀ ਵਿਗਾੜੂਗਾ ਬਾਈ। ਤਾਂ ਹੁਣ ਉਸੇ ਗੱਲ ਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤਾ ਜਾ ਰਿਹਾ ਤੇ ਅੱਜ ਤੁਹਾਨੂੰ ਉਹਦਾ ਠੋਸ ਇੱਕ ਵੀਡੀਓ ਦਿਖਾਉਣ ਜਾ ਰਿਹਾ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਲੋਕਾਂ ਨੇ ਜਿੰਦਾਬਾਦ ਦੇ ਨਾਅਰੇ ਲਾਏ, ਉਹੀ ਲੋਕ ਹੁਣ Bikram Singh Majithia ਨੂੰ ਨਹੀਂ ਛਡਾ ਸਕਦੇ। ਇਹਨਾਂ ਦਾ ਵਕੀਲ ਕਹਿੰਦਾ ਸੀ, ਕਹਿੰਦਾ ਭਾਈ ਇਹਦਾ ਝੂਠੀ ਕਾਰਵਾਈ ਹੈ, ਪਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਮੁੱਖ ਮੰਤਰੀ ਦਾ ਵੀ ਬਿਆਨ ਹੈ, ਹੁਣ ਉਹਨੂੰ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦਿੱਤਾ ਜਾਣਾ। ਕਿਉਂ? ਕਿਉਂਕਿ ਬਹੁਤ ਸਾਰੀ ਵਾਰ ਉਹ ਛੁੱਟ ਗਿਆ ਔਰ ਪੱਕੇ ਪੈਰਾਂ ਤੇ ਹੋ ਕੇ ਜਿਹੜਾ ਕਾਰਨਾਮਾ ਕੀਤਾ, ਇਹ ਪਹਿਲਾ ਮੁੱਖ ਮੰਤਰੀ ਪੰਜਾਬ ਦਾ ਜਿਹਨੇ ਪੰਜਾਬ ਦੇ ਲੋਕਾਂ ਦਾ ਦੁਬਾਰਾ ਤੋਂ ਦਿਲ ਜਿੱਤ ਲਿਆ, ਕਿਉਂਕਿ ਪੰਜਾਬ ਦੀ ਸਰਕਾਰ ਡਿੱਗ ਚੁੱਕੀ ਸੀ, ਪਰ ਇਹਨਾਂ ਗੱਲਾਂ ਨੇ ਪੰਜਾਬ ਦੇ ਲੋਕ ਫੇਰ ਤੋਂ ਖੜੇ ਕਰ ਦਿੱਤੇ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਕਿਵੇਂ ਤਾਨਾ ਮਾਰਦੀ ਆ, ਤਾਂ ਉਸ ਤੋਂ ਬਾਅਦ Bikram Singh Majithia ਤੋਂ ਬਾਅਦ ਫੇਰ ਪੰਜਾਬ ਦੇ ਮੁੱਖ ਮੰਤਰੀ ਕਿਵੇਂ ਐਕਸ਼ਨ ਕਰਦੇ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਹਰਸਿਮਰਤ ਕੌਰ ਬਾਦਲ ਕੀ ਕਹਿ ਰਹੀ ਹੈ, ਜਿਹੜੀ ਗੱਲ ਤੋਂ ਮੁੱਖ ਮੰਤਰੀ ਸਾਹਿਬ ਚਿੜ ਗਏ ਨੇ, ਸੁਣੋ।
ਸਰਕਾਰ ਦੇ ਕਾਰਨਾਮੇ ਨੂੰ ਜਗ ਜ਼ਾਹਿਰ ਕਰਦਾ ਹੈ, ਇਹਨਾਂ ਦੀ ਕਾਰੀ ਕਰਤੂਤਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ। ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ, ਭਾਵੇਂ ਇਹਨਾਂ ਦੀ ਕਰਪਸ਼ਨ ਦੀ ਗੱਲਾਂ ਹੋਣ, ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ। ਅੱਜ ਇਹ ਡਮੀ ਆਗੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ, ਡਰਾਉਣ ਵਾਸਤੇ, ਜਿਵੇਂ ਸੋਸੇ ਡੰਡੇ ਦੀ ਦਰ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਹੈ, ਮੈਂ ਮੀਡੀਆ ਨੂੰ ਡਰਾ ਦਿੰਦਾ ਹੈ, ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਹੈ, ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਦਾ। ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਹਾਂ ਕਿ ਪਰਿਵਾਰ ਦੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ, ਤੂੰ ਕਿਹੜੇ ਖੇਤ ਦੀ ਮੂਲੀ ਹੈ?
ਆ ਸੁਣ ਲਿਆ ਪੰਜਾਬ ਵਾਲਿਓ, ਬਾਦਲ ਪਰਿਵਾਰ ਕਿੱਡਾ ਹੰਕਾਰ ਦੇ ਵਿੱਚ ਹੈ। ਚਲੋ ਠੀਕ ਹੈ ਵੀ ਤੁਹਾਡੇ ਉੱਤੇ ਕਾਰਵਾਈ ਕਰ ਦਿੱਤੀ ਹੈ, ਕਿਉਂ ਬਾਈ? ਬਹੁਤ ਸਾਰੇ ਮੁੱਖ ਮੰਤਰੀ ਚੱਕੇ ਗਏ, ਪਹਿਲਾਂ ਤੁਹਾਡੇ ਬਾਦਲ ਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਬਹੁਤ ਸਾਰੀ ਵਾਰ ਮਜੀਠੀਆ ਵੀ ਗਿਆ। ਜੇਕਰ ਤੁਸੀਂ ਇੰਨੀ ਦੁੱਧ ਧੋਤੇ ਹੋ, ਉਸ ਤੋਂ ਪਹਿਲਾਂ ਜਿਹੜਾ ਜੇਲ੍ਹਾਂ ਦੇ ਵਿੱਚ ਰੱਖੇ ਗਏ ਹੋ ਉਹ ਕਿਹਨੇ ਰੱਖੇ ਸੀ? ਔਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹਦੀ ਗੱਲ ਦੇ ਉੱਤੇ ਚੜ ਗਿਆ ਜਿਹੜੀ ਹਰਸਿਮਰਤ ਕੌਰ ਬਾਦਲ ਨੇ ਕਹੀ ਹੈ। ਕਹਿੰਦੀ ਕਿਹੜੇ ਖੇਤ ਦੀ ਮੂਲੀ ਹੈ ਤੂੰ, ਅਸੀਂ ਤਾਂ ਵੱਡੇ ਵੱਡੇ ਦਿੱਗਜ ਕੋਈ ਕਹਾਉਣ ਵਾਲੇ ਲੋਕਾਂ ਤੋਂ ਨਹੀਂ ਯਾਨੀ ਹਾਰਿਆ ਸਾਡਾ ਪਰਿਵਾਰ, ਤੇ ਸਾਨੂੰ ਕਿਵੇਂ ਡਰਾ ਦੇਂਗਾ? ਇਹ ਦੇਖੋ ਤੁਸੀਂ ਇਹਨਾਂ ਦਾ ਹੰਕਾਰ ਕਿਵੇਂ ਸਿਰ ਚੜ ਕੇ ਬੋਲ ਰਿਹਾ। ਇਹਦਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਿੱਧਾ ਹੰਕਾਰ ਹੈ ਬਾਦਲ ਪਰਿਵਾਰ ਦਾ, ਪਰ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਐਦੂ ਪਹਿਲਾਂ ਕੋਈ ਜੁਰਤ ਨਹੀਂ ਕੀਤੀ। ਔਰ ਹੁਣ ਦੂਜੇ ਪਾਸੇ ਆ ਜਾਓ, ਉਹਨਾਂ ਦੀ ਪਤਨੀ ਦਾ ਨਾਮ ਕਿਵੇਂ ਲੈ ਰਹੇ ਆ ਪੱਤਰਕਾਰ, ਕਿਉਂਕਿ ਦਰਅਸਲ ਦੇ ਵਿੱਚ ਜਿਹੜੇ ਇਹ ਵੱਡੇ ਲੋਕ ਨੇ ਆਪਣੀਆਂ ਪਤਨੀਆਂ ਨੂੰ ਕਿਵੇਂ ਵਰਤਦੇ, ਉਹਨਾਂ ਦਾ ਨਾਮ ਕਿਵੇਂ ਵਰਤਿਆ ਜਾਂਦਾ ਕਿ ਜਿਵੇਂ ਕਿਸੇ ਦੇ ਨਾਲ ਕੰਟਰੈਕਟ ਕੋਈ ਸਾਈਨ ਕਰਨਾ ਜਾਂ ਫਿਰ ਕੋਈ ਲੈਣ ਦੇਣ ਕਰਨਾ, ਵੱਡੇ ਪੱਧਰ ਦੇ ਉੱਤੇ ਆਪਣਾ ਨਾਮ ਛੁਪਾਇਆ ਜਾਂਦਾ ਕਿ ਭਾਈ ਮੇਰਾ ਨਾਮ ਜਿਹੜਾ ਕਿ ਬਹੁਤ ਸਾਰੇ ਲੋਕ ਜਾਣਦੇ ਨੇ, ਆਪਣੇ ਬੱਚਿਆਂ ਦਾ ਤੇ ਜਾਂ ਫਿਰ ਘਰ ਵਾਲੀਆਂ ਦਾ ਬਹੁਤ ਸਾਰੇ ਲੋਕ ਘੱਟ ਜਾਣਦੇ ਹੁੰਦੇ ਜਿਹੜੇ ਰਾਜਨੀਤੀ ਦੇ ਵਿੱਚ ਨਹੀਂ ਹੈ। ਹੁਣ ਸੁਣੋ ਜਰਾ ਧਿਆਨ ਦੇ ਨਾਲ ਕਿ ਪੱਤਰਕਾਰਾਂ ਦਾ ਕੀ ਕਹਿਣਾ, ਸੁਣੋ।
ਨਾ ਹੋਰ ਕੁਝ ਜੇ ਕੋਈ ਉਹਨੇ ਮਨੀ ਲਾਂਡਰਿੰਗ ਦੀ ਕੋਈ ਗੱਲ ਆਏਗੀ, ਮਨੀ ਲਾਂਡਰਿੰਗ ਦਾ ਇਹ ਪੈਸਾ ਜਨਰੇਟ ਕਿੱਦਾਂ ਕੀਤਾ ਗਿਆ, ਇਹਦੇ ਉੱਤੇ ਹਜੇ ਤਹਿਕੀਕਾਤ ਹੋਣੀ ਹੈ।
ਅੱਛਾ, ਜਿਵੇਂ ਤੁਸੀਂ ਗੱਲ ਆਖੀ ਗਨੀਵ ਕੌਰ ਮਜੀਠੀਆ ਦੀ, ਇਹ ਬੇਸ਼ੱਕ ਇੱਕ ਚਰਚਾ ਬਣੀ ਹੋਈ ਸੀ ਕਿ ਗਨੀਵ ਕੌਰ ਦਾ ਨਾਮ ਵਿੱਚ ਆ ਜਾਣਾ ਵੀ ਵੱਡੀ ਗੱਲ ਹੈ, ਕੀ ਉਹਨਾਂ ਦੇ ਨਾਲ ਵੀ ਜਾਂਚ ਹੋ ਸਕਦੀ ਹੈ, ਪੁੱਛਗਿੱਛ ਹੋ ਸਕਦੀ?
ਜਾਂਚ ਤਾਂ ਹੋਏਗੀ ਨਾ, ਜਿਵੇਂ ਇੱਕ ਕਰੋੜ ਉਹਦੀ ਕੰਪਨੀ ਦੀ ਐਮਡੀ ਬਣਾਈ ਗਈ, ਉਸ ਕੰਪਨੀ ਨੂੰ ਬਾਅਦ ਚ ਬੰਦ ਕਰਤਾ ਗਿਆ, ਕੰਪਨੀ ਦੇ ਵਿੱਚ ਪੈਸਾ ਆਇਆ, ਉਹ ਪੁੱਛਗਿੱਛ ਤੇ ਜਵਾਬ ਦੇਗਾ। ਮੈਨੂੰ ਲੱਗਦਾ ਕਿ ਉਹਨਾਂ ਨੇ ਰਿਟਰਨਾਂ 'ਚ ਸਾਰਾ ਕੁਝ ਦੱਸਿਆ ਹੋਵੇਗਾ, ਲੇਕਿਨ ਗੱਲ ਇਹ ਹੈ ਕਿ ਉਹ ਸਾਰਾ ਕੁਝ ਪੈਸਾ ਕਿੱਥੋਂ ਆਇਆ, ਕਿਹੜਾ ਸੋਰਸ ਸੀਗਾ, ਕਿੰਨੇ ਭੇਜਿਆ, ਉਹ ਸਾਰੀਆਂ ਚੀਜ਼ਾਂ ਟ੍ਰੇਲ ਚੈੱਕ ਹੋਣਗੀਆਂ।
ਆ ਜਿਹੜੀ ਹਰਸਿਮਰਤ ਕੌਰ ਬਾਦਲ ਕਹਿੰਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕਿਹੜੇ ਖੇਤ ਦੀ ਮੂਲੀ ਹੈ, ਦਰਅਸਲ ਦੇ ਵਿੱਚ ਹੁਣ ਪੰਜਾਬ ਦਾ ਮੁੱਖ ਮੰਤਰੀ ਕੱਲੇ ਕੱਲੇ ਨੂੰ ਚੱਕ ਕੇ ਇਹਨਾਂ ਦੀ ਪੂਰੀ ਜਾਂਚ ਵੀ ਹੋਣੀ ਤੈਅ ਹੈ। ਤਾਂ ਹਰਸਿਮਰਤ ਕੌਰ ਬਾਦਲ ਕੀ ਕਹਿੰਦੀ ਸੀ? ਪੰਜਾਬ ਦਾ ਮੁੱਖ ਮੰਤਰੀ ਕਿਹੜੇ ਖੇਤ ਦੀ ਮੂਲੀ ਹੈ, ਸਾਡਾ ਪਰਿਵਾਰ ਨਹੀਂ ਡਰਦਾ, ਪਰ ਕਿਸੇ ਨੂੰ ਤਾਂ ਪ੍ਰਮਾਤਮਾ ਨੇ ਬਲ ਬਖਸ਼ਿਆ ਕਿ ਤੁਹਾਡੇ ਪਰਿਵਾਰ ਦੇ ਗਲਾਂ ਵਿੱਚ ਹੱਥ ਪਾ ਲੇ। ਅੱਜ ਤੱਕ ਕੋਈ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਜੁਰਤ ਨਹੀਂ ਕੀਤੀ ਇਹਨਾਂ ਬਾਦਲਾਂ ਨੂੰ ਛੇੜਨ ਦੀ, ਪਰ ਭਗਵੰਤ ਮਾਨ ਦਾ ਸਾਥ ਹੁਣ ਵਿਰੋਧੀ ਧਿਰ ਦੇ ਲੋਕ ਵੀ ਦੇ ਰਹੇ ਨੇ। ਕਿਹੜੇ ਲੋਕ?
ਜਿਹੜੇ ਲੋਕ ਸਾਡੇ ਪੰਜਾਬ ਦੇ ਇਹਨਾਂ ਤੋਂ ਪਿੱਛੇ ਹਟ ਗਏ ਸੀ ਕਿ ਭਾਈ ਪੰਜਾਬ ਦੇ ਮੁੱਦਿਆਂ ਪ੍ਰਤੀ ਕੰਮ ਨਹੀਂ ਕਰਦਾ ਭਗਵੰਤ ਮਾਨ, ਅੱਜ ਉਹੀ ਲੋਕ ਇਸ ਗੱਲ ਦਾ ਹੰਗਾਰਾ ਭਰ ਰਹੇ ਨੇ। ਗੱਲ ਪੱਕੀ ਹੈ, ਕਿਉਂਕਿ ਅਸੀਂ ਵੀ ਕਹਿੰਦੇ ਆ, ਮੈਂ ਖੁਦ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਸੀ, ਪਰ ਅੱਜ ਦੀ ਘੜੀ ਦੇ ਵਿੱਚ ਇਸ ਮੁੱਦੇ ਪ੍ਰਤੀ ਅਸੀਂ ਉਹਨਾਂ ਦੇ ਨਾਲ, ਕਿਉਂਕਿ ਜਿਹੜੇ ਐਕਸ਼ਨ ਨੂੰ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਵੱਡੇ ਮਗਰਮੱਛਾਂ ਨੂੰ ਫੜੋ ਜਿਹੜੇ ਬਾਦਲ ਕੇ ਨੇ, ਕਿਉਂਕਿ ਵੱਡੇ ਬਾਦਲ ਨੇ ਦਰਅਸਲ ਦੇ ਵਿੱਚ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ। ਇਸ ਕਰਕੇ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ।
ਤੁਸੀਂ ਸਾਰੇ ਜਾਣਦੇ ਹੀ ਹੈ ਕਿ ਬੀਤੀ ਰਾਤ Bikram Singh Majithia ਦੀ ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਜਿਹੜੀ ਹੈ ਉਹ ਬਿਆਨ ਦਿੰਦੀ ਹੈਗੀ ਆ, ਔਰ ਬਿਆਨ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਹੈ ਕਿ ਬਾਦਲ ਪਰਿਵਾਰ 'ਚ ਕਿੰਨਾ ਜ਼ਿਆਦਾ ਹੰਕਾਰ ਹੈਗਾ ਵੈ, ਉਹ ਹਜੇ ਵੀ ਟੁੱਟਣ ਦਾ ਨਾਂ ਨਹੀਂ ਲੈ ਰਿਹਾ ਹੈਗਾ। ਇਸ ਤਰ੍ਹਾਂ ਕਿ ਉਹ ਕਹਿ ਰਹੀ ਸੀਗੀ ਕਿ ਇਸ ਤੋਂ ਵੱਡੇ ਵੱਡੇ ਜਿਹੜੇ ਅੱਜ ਤੱਕ ਬਾਦਲ ਪਰਿਵਾਰ ਤੇ ਹੱਥ ਨਹੀਂ ਪਾ ਸਕੇ, ਤੇ ਇਹ ਕਿਸ ਖੇਤ ਦੀ ਮੂਲੀ ਹੈਗੀ ਹੈ ਕਿ ਉਹਨਾਂ ਨੂੰ ਇੰਨਾ ਜ਼ਿਆਦਾ ਹੰਕਾਰ ਹੈ ਕਿ ਉਹ ਇਸ ਚੀਜ਼ ਨੂੰ ਹਜੇ ਬਿਲਕੁਲ ਲਾਈਟ ਲੈਂਦੇ ਹੈ ਕਿ ਸੀਐਮ ਭਗਵੰਤ ਮਾਨ ਨੇ ਅਗਰ Bikram Singh Majithia ਦੀ ਗ੍ਰਿਫਤਾਰੀ ਪਾਤੀ ਹੈ ਤੇ ਬਹੁਤ ਜਲਦ ਰਿਹਾ ਹੋ ਜਾਏਗਾ। ਪਰ ਦੂਸਰੇ ਪਾਸੇ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਇਹ ਇਸ ਗ੍ਰਿਫਤਾਰੀ ਨੂੰ ਮਾਮੂਲੀ ਨਾ ਸਮਝਣ, ਜਿਸ ਤਰ੍ਹਾਂ ਪਹਿਲੇ ਇਹ ਕਰਦੇ ਆਏ ਹੈ ਕਿ ਗ੍ਰਿਫਤਾਰ ਹੋ ਜਾਂਦੇ ਸੀ, ਬਾਹਰ ਆ ਜਾਂਦੇ ਸੀਗੇ। ਇਸ ਦਫਾ ਮਾਮਲਾ ਉਸ ਤਰ੍ਹਾਂ ਦਾ ਨਹੀਂ ਹੋਏਗਾ, ਬਲਕਿ ਮੁਕੰਮਲ ਸਬੂਤ ਇਕੱਠੇ ਕੀਤੇ ਗਏ ਹੈ। ਪੂਰੇ ਸਬੂਤਾਂ ਦੇ ਨਾਲ ਇਹਨਾਂ ਕੋਲੋਂ ਪੁੱਛਗਿੱਛ ਹੋਏਗੀ, ਹਰ ਚੀਜ਼ ਦਾ ਹਿਸਾਬ ਲਿਆ ਜਾਏਗਾ, ਕਿਉਂਕਿ ਇਹਨਾਂ ਨੇ ਬਹੁਤ ਦੇਰ ਪੰਜਾਬ ਦੇ ਉੱਤੇ ਹਕੂਮਤ ਕੀਤੀ ਹੈ ਔਰ ਬਹੁਤ ਇਹਨਾਂ ਨੇ ਪੰਜਾਬ ਨੂੰ ਲੁੱਟਿਆ। ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਉਣ ਵਾਲੇ ਬਾਦਲ ਪਰਿਵਾਰ ਹੈਗਾ ਹੈ ਪੰਜਾਬ ਨੂੰ, ਤੇ ਹੁਣ ਇਹਨਾਂ ਕੋਲ ਹਰ ਚੀਜ਼ ਦਾ ਹਿਸਾਬ ਲਿਆ ਜਾਏਗਾ। ਸੀਐਮ ਭਗਵੰਤ ਮਾਨ ਦਾ ਜਿਹੜਾ ਚੰਗਾ ਕਦਮ ਹੈ ਉਹਦੀ ਉਹਨੂੰ ਜ਼ਰੂਰ ਸਲਾਹੁਣਾ ਚਾਹੀਦਾ ਹੈ, ਔਰ ਉਹਨਾਂ ਦਾ ਇਹ ਇੱਕ ਬਹੁਤ ਹੀ ਵਧੀਆ ਐਕਸ਼ਨ ਹੈਗਾ ਜਿਹੜਾ ਉਹਨਾਂ ਨੇ ਬਾਦਲ ਪਰਿਵਾਰ ਦੇ ਖਿਲਾਫ ਕੀਤਾ, ਕਿਉਂਕਿ ਅੱਜ ਤੱਕ ਕੋਈ ਵੀ ਬਾਦਲ ਪਰਿਵਾਰ ਦੇ ਖਿਲਾਫ ਐਕਸ਼ਨ ਨਹੀਂ ਕਰਦਾ ਸੀਗਾ, ਨਾ ਹੀ ਜੁਰਤ ਰੱਖਦਾ ਸੀਗਾ। ਪਰ ਸੀਐਮ ਭਗਵੰਤ ਮਾਨ ਨੇ ਇਸ ਚੀਜ਼ ਨੂੰ ਵੀ ਸੱਚ ਕਰਕੇ ਦਿਖਾਤਾ ਹੈਗਾ ਵੈ, ਕਿਉਂਕਿ ਇਹ ਲੋਕ ਪੰਜਾਬ ਦੇ ਇਹੀ ਚਾਹੁੰਦੇ ਸੀਗੇ ਕਿ ਬਾਦਲ ਪਰਿਵਾਰ ਦੇ ਖਿਲਾਫ ਵੀ ਕੋਈ ਉੱਠੇ, ਕੋਈ ਇਸ ਦੇ ਖਿਲਾਫ ਵੀ ਐਕਸ਼ਨ ਲਵੇ। ਔਰ ਜਿਹੜੇ ਵਿਰੋਧ 'ਚ ਬੋਲਦੇ ਸੀਗੇ ਕਿ ਛੋਟੀਆਂ ਮੱਛੀਆਂ ਦੇ ਉੱਤੇ ਹੱਥ ਪਾਉਂਦਾ, ਵੱਡੇ ਮਗਰਮੱਛਾਂ ਨੂੰ ਫੜੇ ਤੇ ਫਿਰ ਅਸੀਂ ਇਹਨੂੰ ਮੰਨੀਏ। ਔਰ ਸੀਐਮ ਭਗਵੰਤ ਮਾਨ ਨੇ ਹੁਣ ਵੱਡੇ ਮਗਰਮੱਛਾਂ ਨੂੰ ਵੀ ਫੜ ਲਿਆ ਹੈ, ਪਰ ਹੁਣ ਉਹੀ ਸੀਐਮ ਭਗਵੰਤ ਮਾਨ ਦੇ ਵਿਰੋਧ 'ਚ ਆ ਗਏ ਹੈ ਕਿ ਇਹਨੇ ਗਲਤ ਕੀਤਾ ਹੈਗਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਦੇ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।